ਮੈਂ ਅਸਲੇ ਬੱਲਣਵਾਲ ਸਾਡੇ ਗੁਰੂ ਘਰ ਕੰਮ ਚੱਤ ਦੇ ਲਾਗੇ ਅੱਜ ਨਹਿਰ ਜਿਹੜੀ ਆ ਉਹ ਟੁੱਟ ਗਈ ਸੀ ਕੱਲ ਵੀ ਟੁੱਟ ਗਈ ਸੀ ਤਵਾਤ ਪਤਾ ਲੱਗਾ ਕਿ ਕੁਝ ਛੈਤਾਨ ਬੇਕਤੀਆਂ ਨੇ ਇਸ ਨਹਿਰ ਨੂੰ ਤੋੜ ਕੇ ਜਿਹੜਾ ਕੁਝ ਫਸਲਾਂ ਦਾ ਜਿਹੜਾ ਨੁਕਸਾਨ ਕੀਤਾ ਮੈਂ ਸਵੇਰ ਦਾ ਹੀ ਹੁਨੇਵਾਲੇ ਏਰੀਆ ਦੇ ਵਿੱਚ ਹੀ ਦਮਦਾਸ ਏਰੀਆ ਦੇ ਵਿੱਚ ਸੀਗਾ ਅਸੀਂ ਉਦੋਂ ਲੰਗ ਪਾਣੀ ਪਿਆਦੇ ਸੀਗੇ ਜਿਉ ਹੀ ਮਿੰਦੂ 4 ਵਜੇ ਪਤਾ ਲੱਗਾ ਕਿ ਨਹਿਰ ਟੁੱਟ ਗਈ ਹੈ ਤੇ ਮੈਂ ਉਸੇ ਲਈ ਖੁਦ ਮਤਲਬ ਜਿਹੜਾ ਆਪ ਮદાન ਚ ਆ ਗਿਆ ਆਪਣੇ ਅਫਸਰ ਨੂੰ ਨਾਲ ਲੈ ਕੇ ਅਸੀਂ 50% ਕੰਮ ਕਰ ਲਿਆ ਸਾਡਾ 50% ਕੰਮ ਜਿਹੜਾ ਰਹਿੰਦਾ ਹੈ ਭਾਈ ਸਾਡਾ ਕੰਮ ਨਬੇੜ ਕੇ ਨਹਿਰ ਬੰਦ ਕੇ ਜਾਣ ਆ ਜਿਹੜਾ ਸਮਾਂ ਦੋਸਤੋ ਸਾਡੇ ਤੇ ਬਹੁਤ ਕਹਿਰ ਭਰਿਆ ਪੰਜਾਬ ਦੇ ਉੱਤੇ ਪੰਜਾਬ ਦੇ 7 ਜ਼ਿਲ੍ਹੇ ਜਿਹੜੇ ਡੁੱਬ ਗਏ ਅਮਸਰ ਜ਼ਿਲ੍ਹੇ ਦੇ ਚ ਇਹ ਨਾਲਾ ਜਿਹਦੇ 60 ਤੋਂ ਵੱਧ ਪਿੰਡ ਜਿਹੜੇ ਉਹ ਡੁੱਬ ਗਏ ਸਾਨੂੰ ਸਿਆਸਤ ਦਾ ਕਰਨ ਦੀ ਥਾਂ ਤੇ ਕੰਮ ਕਰਨਾ ਚਾਹੀਦਾ ਸਰ ਕੰਮਾਂ ਦੇ ਵੇੜੇ ਹੋਣੇ ਆ ਗਾਲਾਂ ਕੱਢਿਆਂ ਦੇ ਵੇੜੇ ਨਹੀਂ ਹੋਣੇ ਮੈਂ ਕਦੀ ਗੰਧ ਨਹੀਂ ਬੋਲਦਾ ਕਿਸੇ ਦੇ ਖਿਲਾਫ ਨਾ ਹੀ ਕੰਮ ਨਾ ਹੀ ਮੈਂ ਕਦੀ ਗੰਧ ਬੋਲूंगा ਮੇਰੇ ਮਾਪੇ ਨੇ ਸਬਕ ਦਿੱਤਾ ਵੀ ਗੰਧ ਨਹੀਂ ਬੋਲਣਾ ਕੰਮ ਕਰਨਾ ਸੋ ਮੇਰਾ ਗੰਧ ਨਹੀਂ ਬੋਲੂਗਾ ਮੇਰਾ ਕੰਮ ਬੋਲੂਗਾ ਇਹ ਜਿੱਥੇ ਮੈਂ ਖੜਾ ਹਾਂ ਇਸ ਸਾਰਾ ਰਾਸ ਸਿਕ ਬਗਾਨੀ ਮੇਰਾ ਆਪਣਾ ਪਲਵਾਰ ਹੈ ਇਸ ਪਲਵਾਰ ਦਾ ਕੋਈ ਦੁੱਖ ਜਿਹੜਾ ਉਹ ਮੈਂ ਪਰਵਾਸ ਨਹੀਂ ਕਰ ਸਕਦਾ ਮੈਂ ਆਪ ਖੁੱਦ ਮੈਦਾਨ ਦੇ ਵਿੱਚ ਐ ਜਿੰਨਾ ਚਿਰ ਤੱਕ ਬਾਤ ਇਹ ਮੈਂ ਵੱਜੀ ਨਾ ਮੈਂ ਉਹਨਾਂ ਤੱਕ ਮੈਂ ਤੇ ਰਹਾਂਗਾ ਆਪਣੇ ਪ੍ਰਧਾਵਾਂ ਦੇ ਨਾਲ ਅਸੀਂ ਸਾਰੇ ਲੱਗੇ ਆਂ ਅਸੀਂ ਸਾਰਿਆਂ ਨੇ ਨਾਲ ਬੰਨ ਕੇ ਜਿਹੜਾ ਜਣਾ ਅਰਦਾਸ ਕਰਿਓ ਸਾਦੇ ਜਾਨੇ ਕਿ ਇੱਥੇ ਵੀ ਸਾਡੀ ਮਾਦਾ ਸੱਚੇ ਪਾਤਸ਼ਾਹ ਚਰਦੀ ਕਲਾ ਕਦੇ ਅਜ ਨਾਲੇ ਤੇ ਕਦੇ ਅਜ ਨਾਲੇ ਸ਼ਾਇਦ ਵੀ ਪਾਣੀ ਆਇਆ ਸੋ ਕਿਸੇ ਅਫਵਾਹਾਂ ਤੋਂ ਨਾ ਬਚੋ ਕੁਝ ਲੋਕ ਸਿਆਸਤਾਂ ਕਰਦੇ ਆ ਕਮਕੁਮ ਤੇ ਕਰਦੇ ਨਹੀਂ ਨਾ ਉਹਨਾਂ ਕਮ ਜ਼ਿੰਦਗੀ ਪਾਸ ਕੀਤਾ ਮੈਨੂੰ ਨਾਂ ਲੈਂਦੇ ਨੂੰ ਉਹਨਾਂ ਦਾ ਸ਼ਰਮ ਆਉਂਦੀ ਐ ਉਏ ਮੈਂ ਨੀਵੇਂ ਲੈਵਲ ਦੇ ਬੰਦੇ ਆ ਕੋ ਉਹਨਾਂ ਦਾ ਨਾਮ ਨਹੀਂ ਲੈਣਾ ਪਰ ਮੈਂ ਕਦੀ ਗੰਧ ਨਹੀਂ ਬੋਲਦਾ ਮੇਰੇ ਕੰਮ ਬੋਲਦੇ ਬਸ ਮੈਂ ਇਹ ਕਹਿਣਾ ਚਾਹੁੰਦਾ ਮੈਂ ਅਸਲੇ ਬੱਲਣਵਾਲ ਸਾਡੇ ਗੁਰੂ ਘਰ ਕੰਮ ਚੱਟਦੇ ਲਾਗੇ ਅੱਜ ਨਹਿਰ ਜਿਹੜੀ ਆ ਉਹ ਟੁੱਟ ਗਈ ਸੀ ਕੱਲ ਵੀ ਟੁੱਟ ਗਈ ਸੀ ਅਵਾਦ ਪਤਾ ਲੱਗਾ ਕਿ ਕੋਈ ਜੇ ਸ਼ੈਤਾਨੀ ਵਿਅਕਤੀਆਂ ਨੇ ਇਸ ਨਹਿਰ ਨੂੰ ਤੋੜ ਕੇ ਜਿਹੜਾ ਕੁਝ ਫਸਲਾਂ ਦਾ ਜਿਹੜਾ ਨੁਕਸਾਨ ਕੀਤਾ ਮੈਂ ਸਵੇਰ ਦਾ ਹੀ ਉਨੇ ਵਾਲੀ ਏਰੀਆ ਦੇ ਵਿੱਚ ਹੀ ਅੰਮਦਾਸ ਏਰੀਆ ਦੇ ਵਿੱਚ ਸੀਗਾ ਅਸੀਂ ਉਹ ਤਾਂ ਲੰਘ ਪਾਣੀ ਪਿਆਵੇ ਸੀਗੇ ਜੋ ਹੀ ਮਿੰਦੂ 4 ਵਜੇ ਪਤਾ ਲੱਗਾ ਕਿ ਨਹਿਰ ਟੁੱਟ ਗਈ ਹੈ ਤੇ ਮੈਂ ਉਸ ਵੇਲੇ ਖੁਦ ਮਤਲਬ ਜਿਹੜਾ ਆਪ ਮદાન ਚ ਆ ਗਿਆ ਆਪਣੇ ਅਫਸਰ ਨੂੰ ਨਾਲ ਲੈ ਕੇ ਅਸੀਂ 50% ਕੰਮ ਕਰ ਲਿਆ ਸਾਡਾ 50% ਕੰਮ ਜਿਹੜਾ ਰਹਿੰਦਾ ਹੈ ਭਈ ਸਾਡਾ ਕੰਮ ਨਿਬੇੜ ਕੇ ਨਹਿਰ ਬੰਦ ਕੇ ਜਾਣ ਆ ਜਿਹੜਾ ਸਮਾਂ ਦੋਸਤੋ ਸਾਡੇ ਤੇ ਬਹੁਤ ਕਹਿਰ ਭਰਿਆ ਪੰਜਾਬ ਦੇ ਉੱਤੇ ਪੰਜਾਬ ਦੇ 7 ਜ਼ਿਲ੍ਹੇ ਜਿਹੜੇ ਡੁੱਬ ਗਏ ਅਮਸਾ ਜ਼ਿਲ੍ਹੇ ਦੇ ਚ ਇਹ ਨਾਲਾ ਜਿਹਦੇ 60 ਤੋਂ ਵੱਧ ਪਿੰਡ ਜਿਹੜੇ ਉਹ ਡੁੱਬ ਗਏ ਸਾਨੂੰ ਸਿਆਸਤਾਂ ਕਰਨ ਦੀ ਥਾਂ ਤੇ ਕੰਮ ਕਰਨਾ ਚਾਹੀਦਾ ਸਭ ਕੰਮਾਂ ਨਾਲ ਨਿਵੇੜੇ ਹੋਣੇ ਆ ਗਾਲਾਂ ਕੱਢਿਆਂ ਨਿਵੇੜੇ ਦੀ ਹੋਣੇ ਮੈਂ ਕਦੀ ਗੰਧ ਨਹੀਂ ਬੋਲਦਾ ਕਿਸੇ ਦੇ ਖਿਲਾਫ ਨਾ ਹੀ ਕੰਮ ਨਾ ਹੀ ਮੈਂ ਕਦੀ ਗੰਧ ਬੋਲੂਗਾ ਮੇਰੇ ਮਾਪੇ ਨੇ ਸਬਕ ਦਿੱਤਾ ਵੀ ਗੰਧ ਨਹੀਂ ਬੋਲਣਾ ਕੰਮ ਕਰਨਾ ਸੋ ਮੇਰਾ ਗੰਧ ਨਹੀਂ ਬੋਲੂਗਾ ਮੇਰਾ ਕੰਮ ਬੋਲੂਗਾ ਏ ਜਿੱਥੇ ਮੈਂ ਖੜਾ ਇਸ ਸਾਰਾ ਵਾਸਖ ਬਰਾਰੀ ਮੇਰਾ ਆਪਣਾ ਪਲਵਾਰ ਹੈ ਇਸ ਪਲਵਾਰ ਦਾ ਕੋਈ ਦੁੱਖ ਜਿਹੜਾ ਉਹ ਮੈਂ ਪਰਵਾਸ ਨਹੀਂ ਕਰ ਸਕਦਾ ਮੈਂ ਆਪ ਖੁਦ ਮੈਦਾਨ ਦੇ ਵਿੱਚ ਆ ਜਿੰਨਾ ਚਿਰ ਤੱਕ ਰਾਤ ਇਹ ਮੈਂ ਵੱਜੀ ਨਾ ਮੈਂ ਉਹਨਾਂ ਤੱਕ ਮੈਂ ਤੇ ਰਹਾਂਗਾ ਆਪਣੇ ਭਰਾਵਾਂ ਦੇ ਨਾਲ ਅਸੀਂ ਸਾਰੇ ਲੱਗੇ ਆ ਅਸੀਂ ਸਾਰਿਆਂ ਨੇ ਨਾਲ ਬੰਨ ਕੇ ਜਿਹੜਾ ਜਾਣਾ ਅਰਦਾਸ ਕਰਿਓ ਸਾਡੇ ਜਾਣੇ ਕਿ ਇੱਥੇ ਵੀ ਸਾਡੀ ਮਾਦਾ ਸੱਚੇ ਪਾਤਸ਼ਾਹ ਚਰਦੀ ਕਲਾ ਕਦੇ ਅਜ ਨਾਲੇ ਤੇ ਕਦੇ ਅਜ ਨਾਲੇ ਸ਼ਾਇਦ ਵੀ ਪਾਣੀ ਆਇਆ ਸੋ ਕਿਸੇ ਅਫਵਾਹ ਤੋਂ ਨਾ ਬਚੋ ਕੋਚ ਲੋਕ ਸਿਆਸਤਾਂ ਕਰਦੇ ਆ ਕਮਕੁਮਤੇ ਕਰਦੇ ਨਹੀਂ ਨਾ ਉਹਨਾਂ ਕੰਮ ਜ਼ਿੰਦਗੀ ਭਰ ਕੀਤਾ ਮੈਨੂੰ ਨਾਂ ਲੈਂਦਿਆਂ ਵੀ ਉਹਨਾਂ ਦਾ ਸ਼ਰਮ ਆਉਂਦੀ ਆ ਉਹ ਐਵੇਂ ਨੀਵੇਂ ਲੈਵਲ ਦੇ ਬੰਦੇ ਆ ਕੋ ਉਹਨਾਂ ਦਾ ਨਾਮ ਨਹੀਂ ਲੈਣਾ ਪਰ ਮੈਂ ਕਦੀ ਗੰਧ ਦੀ ਬੋਲਦਾ ਮੇਰੇ ਕੰਮ ਬੋਲਦੇ ਬਸ ਮੈਂ ਇਹ ਕਹਿਣਾ ਚਾਹੁੰਦਾ